ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ ਜਿਹੜਾ ਉਪਾਅ ਤੁਹਾਡੇ ਘਰ ਦੇ ਵਿੱਚ ਧਨ ਦੌਲਤ ਤੇ ਪੈਸੇ ਦੀ ਕਮੀ ਨੂੰ ਤੇ ਤੁਹਾਡੀ ਗਰੀਬੀ ਨੂੰ ਦੂਰ ਕਰਕੇ ਰੱਖ ਦੇਵੇਗਾ। ਜਿਹੜੇ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਪੈਸਾ ਨਹੀਂ ਆਉਂਦਾ, ਸਾਨੂੰ ਹਮੇਸ਼ਾ ਕਈ ਪੀੜ੍ਹੀਆਂ ਤੋਂ ਗਰੀਬੀ ਦਾ ਸਾਹਮਣਾ ਕਰਨਾ ਪੈਂਦਾ, ਉਹਨਾਂ ਨੇ ਸਿਰਫ ਸ਼ਨੀਵਾਰ ਦੇ ਦਿਨ ਇਹ ਇੱਕ ਛੋਟਾ ਜਿਹਾ ਉਪਾਅ ਕਰਨਾ ਹੈ। ਸ਼ਨੀਵਾਰ ਦੇ ਦਿਨ ਸਰ੍ਹੋਂ ਦੇ ਤੇਲ ਦੇ ਵਿੱਚ ਇੱਕ ਲੌਂਗ ਪਾ ਕੇ ਤੁਸੀਂ ਛੋਟਾ ਜਿਹਾ ਉਪਾਅ ਕਰ ਲੈਣਾ ਹੈ ਤੇ ਇਹ ਉਪਾਅ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚੋਂ ਧਨ ਦੌਲਤ ਪੈਸੇ ਨੂੰ ਲੈ ਕੇ ਜਿੰਨੀ ਵੀ ਪ੍ਰੋਬਲਮ ਆ ਰਹੀ ਉਹ ਸਾਰੀ ਦੂਰ ਹੋ ਜਾਵੇਗੀ ਤੇ ਤੁਹਾਨੂੰ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਗਰੀਬੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਹ ਉਪਾਅ ਕਰਨ ਦੇ ਨਾਲ ਰਾਤੋਂ ਰਾਤ ਤੁਹਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਵੇਗੀ ਤੇ ਸ਼ਨੀ ਦੇਵ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ ਜ਼ਿੰਦਗੀ ਭਰ ਆਉਣ ਵਾਲੀਆਂ ਕਈ ਪੀੜ੍ਹੀਆਂ ਤੱਕ ਗਰੀਬੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਤੇ ਇਸੇ ਤਰ੍ਹਾਂ ਹਮੇਸ਼ਾ ਦੀ ਤਰ੍ਹਾਂ ਅੱਜ ਦੀ ਜਿਹੜੀ ਵੀਡੀਓ ਇਹ ਵੀ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਇਹ ਜਿਹੜੀ ਵੀਡੀਓ ਤੇ ਇਹ ਉਪਾਅ ਇਹ ਸ਼ਨੀਵਾਰ ਦਾ ਹੈ। ਇਸ ਦੇ ਨਾਲ ਨਾਲ ਜੇਕਰ ਆਪਾਂ ਗੱਲ ਕਰੀਏ, ਜਿਹੜਾ ਸ਼ਨੀਵਾਰ ਦਾ ਦਿਨ ਹੈ ਇਹ ਨਿਆਂ ਦੇ ਦੇਵਤਾ ਸ਼ਨੀ ਦੇਵ ਜੀ ਦਾ ਹੁੰਦਾ ਹੈ। ਇਸੇ ਤਰ੍ਹਾਂ ਜੋ ਸਾਲ ਚੱਲ ਰਿਹਾ ਦੋ ਹਜ਼ਾਰ ਪੱਚੀ, ਦੋ ਹਜ਼ਾਰ ਪੱਚੀ ਦੇ ਵਿੱਚ ਜੇਕਰ ਤੁਸੀਂ ਇਹ ਉਪਾਅ ਕਰਕੇ ਸ਼ਨੀ ਦੇਵ ਨੂੰ ਪ੍ਰਸੰਨ ਕਰ ਲਿਆ ਤਾਂ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਤੱਕ ਵੀ ਤੁਹਾਨੂੰ ਕਦੇ ਵੀ ਗਰੀਬੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਸ ਦੇ ਨਾਲ ਨਾਲ ਜੇਕਰ ਤੁਹਾਨੂੰ ਸਰੀਰਕ ਤੌਰ ਤੇ ਕੋਈ ਦੁੱਖ ਤਕਲੀਫ ਨੇ ਜਾਂ ਸ਼ਨੀ ਦੀਆਂ ਪੀੜਾਂ ਜਾਂ ਸ਼ਨੀ ਦੇ ਨਾਲ ਸੰਬੰਧਿਤ ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਕੋਈ ਦੁੱਖ ਤਕਲੀਫ ਹੈ, ਸ਼ਨੀ ਦੋਸ਼ ਚੱਲ ਰਿਹਾ ਹੈ, ਇਸੇ ਤਰ੍ਹਾਂ ਕਈ ਵਾਰ ਤਾਂ ਸਾਨੂੰ ਇਹ ਸਾਰੀਆਂ ਚੀਜ਼ਾਂ ਦੇ ਬਾਰੇ ਜਾਣਕਾਰੀ ਹੁੰਦੀ ਹੈ ਕਿ ਇਸ ਕਰਕੇ ਸਾਡੇ ਘਰ ਦੇ ਵਿੱਚ ਪ੍ਰੋਬਲਮ ਆ ਰਹੀਆਂ ਨੇ, ਤੇ ਕਈ ਵਾਰ ਕੀ ਹੁੰਦਾ ਹੈ ਕਿ ਸਾਨੂੰ ਇਹਨਾਂ ਸਾਰੀਆਂ ਚੀਜ਼ਾਂ ਦੇ ਬਾਰੇ ਜਾਣਕਾਰੀ ਨਹੀਂ ਹੁੰਦੀ। ਇਸ ਤਰੀਕੇ ਦੇ ਨਾਲ ਜੇਕਰ ਤੁਹਾਨੂੰ ਕੋਈ ਵੀ ਚੀਜ਼ ਬਾਰੇ ਜਾਣਕਾਰੀ ਨਹੀਂ ਹੈਗੀ ਕਿ ਸ਼ਨੀ ਦੋਸ਼ ਚੱਲ ਰਿਹਾ ਜਾਂ ਸ਼ਨੀ ਗ੍ਰਹਿ ਆ ਤੁਹਾਡੇ ਤੇ, ਜਾਂ ਫਿਰ ਤੁਹਾਡੇ ਘਰ ਦੇ ਵਿੱਚ ਵਾਸਤੂ ਦੋਸ਼ ਹੈ, ਕਿਸੇ ਦੀ ਬੁਰੀ ਨਜ਼ਰ ਲੱਗ ਗਈ ਹੈ, ਕਿਸੇ ਵੀ ਚੀਜ਼ ਦੇ ਬਾਰੇ ਤੁਹਾਨੂੰ ਕੋਈ ਵੀ ਜਾਣਕਾਰੀ ਨਹੀਂ ਹੈਗੀ, ਤਾਂ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਕਰਨਾ ਹੈ ਤੇ ਜਿਹੜੇ ਵੀ ਲੋਕ ਇਸ ਉਪਾਅ ਨੂੰ ਸ਼ਨੀਵਾਰ ਦੇ ਦਿਨ ਕਰਦੇ ਆ ਨਾ, ਉਹਨਾਂ ਨੂੰ ਸ਼ਨੀ ਦੇਵ ਦਾ ਆਸ਼ੀਰਵਾਦ ਤਾਂ ਮਿਲਦਾ ਹੀ ਮਿਲਦਾ ਹੈ। ਤੇ ਜਿਵੇਂ ਹੀ ਉਹਨਾਂ ਦਾ ਆਸ਼ੀਰਵਾਦ ਸਾਨੂੰ ਮਿਲਦਾ ਹੈ ਨਾ, ਉਵੇਂ ਸਾਡੀ ਜ਼ਿੰਦਗੀ ਦੇ ਵਿੱਚ ਸਕੂਨ ਮਿਲਦਾ ਸਾਨੂੰ। ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਸਾਡੀਆਂ ਪ੍ਰੋਬਲਮ ਮੁਸ਼ਕਲਾਂ ਠੀਕ ਹੁੰਦੀਆਂ ਜਾ ਰਹੀਆਂ ਜਾਂ ਪਹਿਲਾਂ ਤੋਂ ਠੀਕ ਹੋ ਚੁੱਕੀਆਂ ਨੇ। ਇਸੇ ਤਰ੍ਹਾਂ ਕਈ ਵਾਰ ਕੀ ਹੁੰਦਾ ਹੈ ਕਿ ਸਾਡੀਆਂ ਬਹੁਤ ਸਾਰੀਆਂ ਇੱਛਾ ਹੁੰਦੀਆਂ ਨੇ, ਮਨੋਕਾਮਨਾ ਹੁੰਦੀਆਂ, ਜਾਂ ਸਾਡੀ ਕੋਈ ਇੱਛਾ ਹੁੰਦੀ ਹੈ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਚੀਜ਼ ਨੂੰ ਪਾਉਣਾ ਹੈ ਜਾਂ ਇਹ ਚੀਜ਼ ਅਸੀਂ ਖਰੀਦਣੀ ਹੈ ਜਾਂ ਬਣਾਉਣੀ ਹੈ।
ਅਸੀਂ ਸੋਚਦੇ ਬਹੁਤ ਆ, ਪਰ ਸਾਡੀ ਸੋਚ ਦੇ ਮੁਤਾਬਕ ਕੁਝ ਵੀ ਨਹੀਂ ਹੁੰਦਾ, ਕਿਉਂਕਿ ਸਾਡੀ ਕੋਈ ਵੀ ਮਨੋਕਾਮਨਾ ਤੇ ਇੱਛਾ ਪੂਰੀ ਨਹੀਂ ਹੁੰਦੀ। ਤੇ ਇਸ ਦੇ ਪਿੱਛੇ ਬਹੁਤ ਸਾਰੇ ਕਾਰਨ ਹੁੰਦੇ ਆ, ਕਿਉਂਕਿ ਕਈ ਵਾਰ ਅਸੀਂ ਸੋਚਦੇ ਤਾਂ ਬਹੁਤ ਕੁਝ, ਆਪਣੀ ਲਿਮਿਟ ਤੋਂ ਵੀ ਵੱਧ ਕੇ ਹਰ ਇੱਕ ਇਨਸਾਨ ਵਿਅਕਤੀ ਦੀ ਸੋਚ ਹੁੰਦੀ ਹੈ ਕਿ ਮੈਂ ਆਹ ਵੀ ਕਰ ਲਾਂ ਤੇ ਉਹ ਵੀ ਕਰ ਲਾਂ, ਪਰ ਹੁੰਦਾ ਕੀ ਹੈ ਕਿ ਵਿਅਕਤੀ ਉਹ ਸਾਰੀਆਂ ਚੀਜ਼ਾਂ ਨੂੰ ਪੂਰਾ ਨਹੀਂ ਕਰ ਪਾਉਂਦਾ, ਕਿਉਂਕਿ ਕਈ ਵਾਰ ਤਾਂ ਸਾਡੇ ਘਰ ਦੇ ਵਿੱਚ ਪੈਸੇ ਦੀ ਕਮੀ ਹੁੰਦੀ ਹੈ, ਜਿਸ ਕਰਕੇ ਅਸੀਂ ਇਹ ਜ਼ਰੂਰਤਾਂ ਨੂੰ ਪੂਰਾ ਨਹੀਂ ਕਰ ਪਾਉਂਦੇ। ਇਸ ਦੇ ਨਾਲ ਕਈ ਵਾਰ ਸਾਡੇ ਹਾਲਾਤ ਤੇ ਸਮਾਂ ਇਸ ਤਰ੍ਹਾਂ ਦਾ ਨਹੀਂ ਹੁੰਦਾ ਕਿ ਅਸੀਂ ਉਹ ਚੀਜ਼ ਨੂੰ ਲੈ ਪਾਈਏ। ਸੋ ਕਈ ਕਾਰਨ ਬਣ ਜਾਂਦੇ ਆ, ਉਹ ਅਸੀਂ ਜ਼ਰੂਰਤਾਂ ਚੀਜ਼ਾਂ ਨੂੰ ਲੈ ਨਹੀਂ ਪਾਉਂਦੇ। ਇਸ ਤਰੀਕੇ ਦੇ ਨਾਲ ਜਿਹੜੇ ਲੋਕਾਂ ਦੀ ਇੱਛਾ ਅਧੂਰੀ ਹੈ, ਜਿਹੜੇ ਲੋਕਾਂ ਦੀਆਂ ਮਨੋਕਾਮਨਾ ਤੇ ਇੱਛਾ ਵੀ ਅਧੂਰੀਆਂ ਰਹਿ ਜਾਂਦੀਆਂ ਨੇ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਦੁੱਖ ਲਗਾਤਾਰ ਵੱਧਦੇ ਜਾ ਰਹੇ ਨੇ, ਉਹਨਾਂ ਨੂੰ ਕਰਜ਼ੇ ਵਰਗੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਜੇਕਰ ਤੁਸੀਂ ਇਸ ਗੱਲ ਨੂੰ ਬਿਲਕੁਲ ਵੀ ਸਮਝ ਨਹੀਂ ਪਾ ਰਹੇ, ਤੁਹਾਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਕਿਉਂ ਹੋ ਰਿਹਾ। ਇਸ ਦੇ ਨਾਲ ਨਾਲ ਕਈ ਵਾਰ ਤਾਂ ਸਾਡੇ ਘਰ ਦੀ ਇਸ ਤਰ੍ਹਾਂ ਦੀ ਸਿਚੁਏਸ਼ਨ ਬਣ ਜਾਂਦੀ ਹੈ ਕਿ ਜਿਹੜਾ ਵਿਅਕਤੀ ਹੁੰਦਾ ਹੈ ਉਹ ਪੈਸੇ ਨੂੰ ਲੈ ਕੇ ਵੀ ਪਰੇਸ਼ਾਨ ਰਹਿੰਦਾ ਹੈ ਤੇ ਉਹਦੇ ਘਰ ਦੇ ਵਿੱਚ ਬਿਮਾਰੀਆਂ ਇੰਨੀਆਂ ਜ਼ਿਆਦੀਆਂ ਵੱਧ ਜਾਂਦੀਆਂ ਨੇ ਕਿ ਉਹਨੂੰ ਕੁਝ ਵੀ ਸਮਝ ਨਹੀਂ ਆਉਂਦਾ, ਜਿਸ ਦੇ ਨਾਲ ਤੁਹਾਡੇ ਧਨ ਤੇ ਪੈਸੇ ਦੀ ਬਰਬਾਦੀ ਹੁੰਦੀ ਹੈ। ਤੇ ਬਹੁਤ ਵਾਰ ਇਹ ਜਿਹੜੀ ਚੀਜ਼ ਹੁੰਦੀ ਹੈ ਨਾ, ਇਹ ਵਾਸਤੂ ਦੋਸ਼ ਦੇ ਕਰਕੇ ਹੁੰਦੀ ਹੈ, ਜਦੋਂ ਸਾਡੇ ਘਰ ਦਾ ਜਿਹੜਾ ਵਾਸਤੂ ਦੋਸ਼ ਹੈ ਨਾ, ਉਹ ਠੀਕ ਨਹੀਂ ਹੁੰਦਾ। ਇਸ ਦੇ ਨਾਲ ਨਾਲ ਸ਼ਨੀ ਦੇਵ ਦੀ ਕੋਈ ਮਹਾਦਸ਼ਾ ਦੇ ਕਾਰਨ ਇਸ ਦੇ ਪਿੱਛੇ ਕਈ ਤਰ੍ਹਾਂ ਦੇ ਕਾਰਨ ਹੁੰਦੇ ਨੇ। ਇਸੇ ਤਰ੍ਹਾਂ ਦੇ ਇਹ ਸਾਰੇ ਜਿਹੜੇ ਕਾਰਨ ਹੁੰਦੇ ਆ ਨਾ, ਇਹਨਾਂ ਦਾ ਸਿੱਧਾ ਸਿੱਧਾ ਜਿਹੜਾ ਅਸਰ ਹੁੰਦਾ ਹੈ ਨਾ, ਉਹ ਸਾਡੀ ਜ਼ਿੰਦਗੀ ਦੇ ਉੱਤੇ ਪੈਂਦਾ, ਜਿਸ ਕਰਕੇ ਸਾਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਤੇ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਤਰੀਕੇ ਦੇ ਨਾਲ ਜਦੋਂ ਸਾਡੇ ਘਰ ਦੇ ਵਿੱਚ ਗਰੀਬੀ ਵੱਧ ਜਾਂਦੀ ਹੈ ਤੇ ਅਸੀਂ ਕਿਸੇ ਨਾ ਕਿਸੇ ਸਮੇਂ ਕਿਸੇ ਵਿਅਕਤੀ ਤੋਂ ਕਰਜ਼ਾ ਪੈਸਾ ਉਧਾਰ ਲੈ ਲੈਂਦੇ ਹਾਂ, ਤੇ ਉਹ ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਉਤਰਦਾ ਨਹੀਂ ਤੇ ਅਸੀਂ ਕਈ ਤਰ੍ਹਾਂ ਦੇ ਉਪਾਅ ਸੋਚਦੇ ਹਾਂ ਕਿ ਕੋਈ ਨਾ ਕੋਈ ਹੀਲਾ ਵਸੀਲਾ ਬਣ ਜੇ ਕਿ ਕਰਜ਼ੇ ਤੋਂ ਅਸੀਂ ਮੁਕਤ ਹੋ ਜਾਈਏ। ਇਸ ਤਰੀਕੇ ਦੇ ਨਾਲ ਜਦੋਂ ਵੀ ਤੁਸੀਂ ਕੋਈ ਵੀ ਉਪਾਅ ਕਰਦੇ ਹੋ, ਜੇਕਰ ਉਹਨੂੰ ਸਹੀ ਤਰੀਕੇ ਦੇ ਨਾਲ ਨਹੀਂ ਕਰਦੇ ਨਾ, ਤੇ ਤੁਹਾਨੂੰ ਉਸ ਉਪਾਅ ਦਾ ਰਿਜ਼ਲਟ ਨਹੀਂ ਮਿਲਦਾ। ਇਸੇ ਤਰ੍ਹਾਂ ਜਦੋਂ ਵੀ ਤੁਸੀਂ ਕੋਈ ਵੀ ਉਪਾਅ ਕਰੋ ਤਾਂ ਉਸ ਨੂੰ ਸਹੀ ਤਰੀਕੇ ਦੇ ਨਾਲ ਕਰੋ। ਇਸੇ ਤਰ੍ਹਾਂ ਜਿਹੜਾ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ, ਇਸ ਉਪਾਅ ਨੂੰ ਆਪਾਂ ਕਿਵੇਂ ਕਰਨਾ ਹੈ ਤੇ ਕਿਹੜੀ ਵਿਧੀ ਦੇ ਨਾਲ ਕਰਨਾ ਹੈ ਤੇ ਕਿਹੜੇ ਤਰੀਕੇ ਦੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਤੇ ਇਸੇ ਤਰ੍ਹਾਂ ਇਸ ਉਪਾਅ ਨੂੰ ਗੱਲ ਕਰੀਏ ਕਿ ਕੌਣ-ਕੌਣ ਕਰ ਸਕਦਾ, ਇਸ ਉਪਾਅ ਨੂੰ ਲੇਡੀਜ਼ ਜੈਂਟਸ ਦੋਨੋਂ ਕਰ ਸਕਦੇ ਆ, ਜਿਨ੍ਹਾਂ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ ਉਹੀ ਕਰ ਸਕਦੇ ਆ। ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਕਰਨਾ ਹੈ, ਸ਼ਨੀਵਾਰ ਦੇ ਦਿਨ ਕਰਨਾ ਹੈ ਤੇ ਸ਼ਾਮ ਦੇ ਸਮੇਂ ਕਰਨਾ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦਾ ਸਰੋਂ ਦਾ ਤੇਲ, ਜਿਸ ਨੂੰ ਕਈ ਲੋਕ ਸ਼ੁੱਧ ਦੇਸੀ ਘਾਣੀ ਦਾ ਤੇਲ ਵੀ ਕਹਿ ਦਿੰਦੇ ਨੇ। ਤੇ ਤੁਹਾਨੂੰ ਇੱਕ ਕਟੋਰੀ ਸਰੋਂ ਦਾ ਤੇਲ ਚਾਹੀਦਾ, ਬਹੁਤੀ ਜ਼ਿਆਦਾ ਵੱਡੀ ਕਟੋਰੀ ਨਹੀਂ ਲੈਣਾ, ਤੁਸੀਂ ਥੋੜੀ ਜਿਹੀ ਛੋਟੀ ਕਟੋਰੀ ਸਰੋਂ ਦਾ ਤੇਲ ਲੈ ਲੈਣਾ। ਤੇ ਜੇਕਰ ਇਹ ਕਟੋਰੀ ਤੁਸੀਂ ਲੋਹੇ ਦੀ ਵਰਤ ਰਹੇ ਹੋ ਤਾਂ ਇਸ ਉਪਾਅ ਦਾ ਰਿਜ਼ਲਟ ਤੁਹਾਨੂੰ ਬਹੁਤ ਹੀ ਵਧੀਆ ਮਿਲਣ ਵਾਲਾ ਹੈ। ਤੇ ਜੇਕਰ ਤੁਸੀਂ ਇਹ ਕਟੋਰੀ ਲੋਹੇ ਦੀ ਨਹੀਂ ਤੁਹਾਡੇ ਕੋਲ ਹੈਗੀ ਤਾਂ ਤੁਸੀਂ ਕਿਸੇ ਵੀ ਧਾਤੂ ਦੀ ਲੈ ਸਕਦੇ ਹੋ, ਪਰ ਜੇ ਲੋਹੇ ਦੀ ਹੋਵੇ ਤਾਂ ਬਹੁਤ ਹੀ ਵਧੀਆ। ਇਸ ਤਰੀਕੇ ਦੇ ਨਾਲ ਜਿਹੜਾ ਕਟੋਰੀ ਦੇ ਵਿੱਚ ਤੁਸੀਂ ਤੇਲ ਪਾਇਆ ਨਾ, ਉਸ ਕਟੋਰੀ ਦੇ ਵਿੱਚ ਤੁਸੀਂ ਇੱਕ ਲੌਂਗ ਪਾ ਦੇਣਾ ਤੇ ਜਿਹੜਾ ਲੌਂਗ ਤੁਸੀਂ ਪਾਉਣਾ ਹੈ ਉਹ ਧਿਆਨ ਰੱਖਿਓ ਕਿ ਪੂਰਾ ਸਾਫ਼ ਸੁਥਰਾ ਤੇ ਫੁੱਲ ਵਾਲਾ ਹੋਣਾ ਚਾਹੀਦਾ। ਤੇ ਇਹ ਤੁਸੀਂ ਇੱਕ ਲੌਂਗ ਵਾਲੀ ਕਟੋਰੀ, ਇੱਕ ਸਰੋਂ ਦਾ ਤੇਲ ਤੁਸੀਂ ਤਿਆਰ ਕਰ ਲਿਆ। ਇਸ ਦੇ ਨਾਲ ਨਾਲ ਤੁਸੀਂ ਇੱਕ ਦੀਵਾ ਤਿਆਰ ਕਰਨਾ। ਇੱਕ ਤੁਸੀਂ ਮਿੱਟੀ ਦਾ ਦੀਵਾ ਲੈ ਲੈਣਾ, ਉਸ ਦੇ ਵਿੱਚ ਬੱਤੀ ਲਗਾ ਕੇ ਸਰੋਂ ਦਾ ਤੇਲ ਪਾ ਲੈਣਾ ਤੇ ਉਸ ਦੇ ਵਿੱਚ ਤੁਸੀਂ ਥੋੜੇ ਜਿਹੇ ਕੀ ਕਰਨੇ ਆ, ਜਿਵੇਂ ਕਿ ਦੋ ਚਾਰ ਚੁਟਕੀਆਂ ਕਾਲੇ ਤਿਲ ਪਾ ਦੇਣੇ ਨੇ। ਇਸ ਤਰੀਕੇ ਦੇ ਨਾਲ ਜਿਵੇਂ ਤੁਸੀਂ ਇਹ ਦੋਨੋਂ ਚੀਜ਼ਾਂ ਤਿਆਰ ਕਰ ਲਈਆਂ, ਇੱਕ ਤਾਂ ਤੁਸੀਂ ਦੀਵਾ ਤਿਆਰ ਕੀਤਾ ਜਿਸ ਨੂੰ ਤਿਆਰ ਕਰਕੇ ਤੁਸੀਂ ਵਿੱਚ ਕਾਲੇ ਤਿਲ ਪਾਏ ਨੇ, ਤੇ ਇੱਕ ਤੁਸੀਂ ਕਟੋਰੀ ਸਰੋਂ ਦੇ ਤੇਲ ਦੀ ਤਿਆਰ ਕੀਤੀ ਜਿਸ ਦੇ ਵਿੱਚ ਤੁਸੀਂ ਪਾਇਆ ਲੌਂਗ। ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਤੁਸੀਂ ਘਰ ਤੋਂ ਹੀ ਤਿਆਰ ਕਰਕੇ ਤੇ ਤੁਸੀਂ ਚਲੇ ਜਾਣਾ ਹੈ ਸ਼ਨੀਦੇਵ ਦੇ ਮੰਦਰ। ਇਸ ਤਰੀਕੇ ਦੇ ਨਾਲ ਜਿਹੜੇ ਲੋਕਾਂ ਦੇ ਘਰ ਦੇ ਨੇੜੇ ਆਸ-ਪਾਸ ਸ਼ਨੀਦੇਵ ਦਾ ਮੰਦਰ ਨਹੀਂ ਹੈਗਾ, ਉਹਨਾਂ ਦੇ ਲਈ ਵੀ ਇੱਕ ਅਲੱਗ ਆਪਸ਼ਨ ਦੱਸਾਂਗੇ। ਪਹਿਲਾਂ ਤੁਸੀਂ ਇਸ ਉਪਾਅ ਨੂੰ ਚੰਗੀ ਤਰ੍ਹਾਂ ਧਿਆਨ ਦੇ ਨਾਲ ਸੁਣ ਲਓ। ਇਸ ਤਰੀਕੇ ਦੇ ਨਾਲ ਸ਼ਨੀਦੇਵ ਦੇ ਮੰਦਰ ਜਾ ਕੇ ਤੁਸੀਂ ਜਿਹੜਾ ਕਟੋਰੀ ਵਾਲਾ ਤੇਲ ਹੈ ਨਾ, ਸਭ ਤੋਂ ਪਹਿਲਾਂ ਸ਼ਨੀਦੇਵ ਨੂੰ ਤੁਸੀਂ ਅਰਪਿਤ ਕਰਨਾ। ਬਿਲਕੁਲ ਸ਼ਨੀਦੇਵ ਦੇ ਸਾਹਮਣੇ ਤੁਸੀਂ ਨਹੀਂ, ਇੱਕ ਸਾਈਡ ਤੇ ਹੋ ਕੇ ਪਹਿਲਾਂ ਇਹ ਤੇਲ ਅਰਪਿਤ ਕਰਨਾ ਤੇ ਫਿਰ ਉਸ ਦੀਵੇ ਨੂੰ ਤੁਸੀਂ ਜਗਾਉਣਾ ਹੈ। ਇੱਕ ਸਾਈਡ ਤੇ ਤੁਸੀਂ ਲੈਫਟ ਜਾਂ ਰਾਈਟ, ਜਿਸ ਦੇ ਜਿਸ ਸਾਈਡ ਤੇ ਵੀ ਤੁਹਾਨੂੰ ਸਹੀ ਲੱਗਦਾ ਨਾ, ਉਸ ਸਾਈਡ ਤੇ ਤੁਸੀਂ ਖੜ ਜਾਣਾ, ਪਰ ਬਿਲਕੁਲ ਸਾਹਮਣੇ ਤੁਸੀਂ ਨਹੀਂ ਖੜਨਾ। ਕੋਸ਼ਿਸ਼ ਕਰਿਓ ਤੁਸੀਂ ਲੈਫਟ ਸਾਈਡ ਤੇ ਖੜੇ ਹੋਣ ਦੀ, ਉਸ ਸਾਈਡ ਤੇ ਤੁਸੀਂ ਖੜ ਕੇ ਤੇਲ ਅਰਪਿਤ ਕਰਨਾ ਹੈ ਤੇ ਫਿਰ ਤੁਸੀਂ ਇਹ ਜਿਹੜਾ ਦੀਵਾ ਇਸ ਨੂੰ ਤੁਸੀਂ ਜਗਾ ਦੇਣਾ ਹੈ। ਤੇ ਇਸ ਤਰੀਕੇ ਦੇ ਨਾਲ ਤੁਸੀਂ ਸ਼ਨੀ ਦੇਵ ਦੀਆਂ ਅੱਖਾਂ ਦੇ ਵਿੱਚ ਬਿਲਕੁਲ ਵੀ ਨਹੀਂ ਦੇਖਣਾ, ਉਹਨਾਂ ਦੇ ਚਰਨਾਂ ਦੇ ਵੱਲ ਤੁਸੀਂ ਦੇਖਦੇ ਹੋਏ ਇਸ ਤਰੀਕੇ ਦੇ ਨਾਲ ਤੁਸੀਂ ਪ੍ਰਾਰਥਨਾ ਕਰਨੀ ਹੈ ਕਿ ਹੇ ਸ਼ਨੀ ਦੇਵ, ਅਗਰ ਮੇਰੇ ਤੋਂ ਕੋਈ ਵੀ ਜਾਣੇ ਅਣਜਾਣੇ ਦੇ ਵਿੱਚ ਭੁੱਲ ਚੁੱਕ ਹੋਈ ਹੈ, ਜਿਸ ਕਰਕੇ ਮੇਰੇ ਘਰ ਦੇ ਵਿੱਚ ਇੰਨੀਆਂ ਜ਼ਿਆਦੀਆਂ ਪ੍ਰੋਬਲਮ ਤੇ ਮੁਸ਼ਕਲਾਂ ਚੱਲ ਰਹੀਆਂ ਨੇ, ਇਹ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਨੂੰ ਤੁਸੀਂ ਦੂਰ ਕਰੋ। ਇਸੇ ਤਰ੍ਹਾਂ ਜੇਕਰ ਤੁਸੀਂ ਇਹ ਨਾਲ ਇੱਕ ਮਿੱਟੀ ਦਾ ਦੀਵਾ ਸਰੋਂ ਦੇ ਤੇਲ ਦਾ ਤਿਆਰ ਕਰਕੇ ਵਿੱਚ ਦੋ ਤਿੰਨ ਚੁਟਕੀਆਂ ਤੇਲ ਪਾ ਕੇ ਤੁਸੀਂ ਜਗਾਉਂਦੇ ਹੋ ਤਾਂ ਇਹ ਸੋਨੇ ਤੇ ਸੁਹਾਗਾ ਹੋਣ ਵਾਲੀ ਗੱਲ ਹੈ, ਕਿਉਂਕਿ ਸ਼ਨੀ ਦੇਵ ਨੂੰ ਇੱਕ ਤਾਂ ਸਰੋਂ ਦਾ ਤੇਲ ਬਹੁਤ ਜ਼ਿਆਦਾ ਪਸੰਦ ਹੈ ਤੇ ਦੂਸਰਾ ਤੇਲ ਵੀ ਤਿਲ ਵੀ।
ਜਿਵੇਂ ਕਿ ਕਾਲੀ ਉੜਦ ਦੀ ਦਾਲ ਹੋ ਗਈ, ਜਿੰਨੀਆਂ ਵੀ ਕਾਲੇ ਰੰਗ ਦੀਆਂ ਵਸਤੂਆਂ ਹੁੰਦੀਆਂ ਨੇ ਉਹ ਸ਼ਨੀ ਦੇਵ ਨੂੰ ਬਹੁਤ ਹੀ ਜ਼ਿਆਦਾ ਪਸੰਦ ਹੁੰਦੀਆਂ ਨੇ। ਇਹ ਬਹੁਤ ਹੀ ਜ਼ਿਆਦਾ ਉੱਤਮ ਉਪਾਅ ਹੈ ਸ਼ਨੀਵਾਰ ਦੇ ਦਿਨ ਕਰਨ ਵਾਲਾ। ਤੁਸੀਂ ਇਹ ਉਪਾਅ ਨੂੰ ਇੱਕ ਵਾਰ ਤੁਸੀਂ ਸ਼ਨੀਵਾਰ ਦੇ ਦਿਨ ਜ਼ਰੂਰ ਕਰਕੇ ਦੇਖਿਓ, ਸ਼ਾਮ ਦੇ ਸਮੇਂ ਕਰਨਾ, ਦਿਨ ਸ਼ਨੀਵਾਰ ਨੂੰ। ਇਸ ਉਪਾਅ ਨੂੰ ਅਸੀਂ ਕਿੰਨਾ ਸਮਾਂ ਕਰ ਸਕਦੇ ਹਾਂ? ਇਸ ਉਪਾਅ ਨੂੰ ਕਮ ਸੇ ਕਮ ਤੁਸੀਂ ਤਿੰਨ, ਪੰਜ ਜਾਂ ਫਿਰ ਸੱਤ ਸ਼ਨੀਵਾਰ ਲਗਾਤਾਰ ਕਰਨਾ ਹੈ ਤੇ ਜੇਕਰ ਤੁਸੀਂ ਇਸ ਤੋਂ ਵੱਧ ਵੀ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਇਸ ਦੇ ਨਾਲ ਕੁਝ ਵੀ ਬੁਰਾ ਨਹੀਂ ਹੋਣ ਵਾਲਾ ਹੋਵੇਗਾ ਤੇ ਤੁਹਾਡਾ ਭਲਾ ਹੀ ਹੋਵੇਗਾ। ਇਸ ਤਰੀਕੇ ਦੇ ਨਾਲ ਜਿਹੜੇ ਲੋਕਾਂ ਦੇ ਕੋਲ ਕੰਮ ਕਰਕੇ ਜਾਂ ਜੌਬ ਕਰਕੇ ਬਿਜੀ ਨੇ, ਉਹਨਾਂ ਦੇ ਕੋਲ ਕੋਈ ਆਪਸ਼ਨ ਹੀ ਨਹੀਂ ਹੁੰਦੀ ਕਿ ਉਹਨਾਂ ਦੇ ਕੋਲ ਸਮਾਂ ਨਹੀਂ ਹੁੰਦਾ ਜਾਂ ਪ੍ਰੋਬਲਮ ਕਿਸੇ ਵੀ ਤਰ੍ਹਾਂ ਦੀ ਕੰਡੀਸ਼ਨ ਹੈ ਕਿ ਉਹ ਸ਼ਾਮ ਦੇ ਸਮੇਂ ਇਸ ਉਪਾਅ ਨੂੰ ਕਰ ਹੀ ਨਹੀਂ ਸਕਦੇ ਤੇ ਉਹ ਇਸ ਉਪਾਅ ਨੂੰ ਸਵੇਰ ਦੇ ਸਮੇਂ ਕਰ ਸਕਦੇ ਨੇ। ਪਰ ਜਿਨ੍ਹਾਂ ਦੇ ਕੋਲ ਸਮਾਂ ਹੁੰਦਾ, ਕੋਈ ਪ੍ਰੋਬਲਮ ਵੀ ਨਹੀਂ ਹੁੰਦੀ, ਕੋਈ ਇਸ਼ੂ ਵੀ ਨਹੀਂ ਹੁੰਦਾ, ਉਹ ਤਾਂ ਇਸ ਉਪਾਅ ਨੂੰ ਸ਼ਾਮ ਦੇ ਸਮੇਂ ਹੀ ਕਰਨ, ਜਿਸ ਦੀ ਪ੍ਰੋਬਲਮ ਹੈ ਉਹ ਸਵੇਰ ਦੇ ਸਮੇਂ ਕਰ ਸਕਦਾ। ਇਸ ਤਰੀਕੇ ਦੇ ਨਾਲ ਜਿਹੜਾ ਵੀ ਵਿਅਕਤੀ ਸ਼ਨੀ ਦੇਵ ਦੀ ਪਾਠ ਪੂਜਾ ਦੇ ਨਾਲ ਨਾਲ ਸ਼ਨੀ ਦੇਵ ਦੇ ਨਾਲ ਸੰਬੰਧਿਤ ਉਪਾਅ ਕਰਦਾ, ਨਾਲ ਹਨੂਮਾਨ ਜੀ ਦੀ ਪੂਜਾ ਕਰਦਾ, ਹਨੂਮਾਨ ਦੇ ਨਾਲ ਜੁੜੇ ਹੋਏ ਉਪਾਅ ਕਰਦਾ, ਉਸ ਦੀ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਇਸੇ ਤਰ੍ਹਾਂ ਇਸ ਉਪਾਅ ਦੇ ਨਾਲ ਨਾਲ ਜੇਕਰ ਤੁਸੀਂ ਕੋਸ਼ਿਸ਼ ਕਰੋ ਕਿ ਸ਼ਨੀਵਾਰ ਦੇ ਦਿਨ ਸ਼ਾਮ ਦੇ ਸਮੇਂ ਇੱਕ ਤੁਸੀਂ ਸਰ੍ਹੋਂ ਦੇ ਤੇਲ ਦਾ ਦੀਵਾ ਤਿਆਰ ਕਰਕੇ ਦੋ ਤੁਸੀਂ ਫੁੱਲ ਵਾਲੇ ਲੌਂਗ ਉਸ ਦੀਵੇ ਦੇ ਵਿੱਚ ਪਾ ਕੇ ਤੇ ਉਸ ਦੀਵੇ ਨੂੰ ਤੁਸੀਂ ਹਨੂਮਾਨ ਜੀ ਦੇ ਮੰਦਰ ਦੇ ਵਿੱਚ ਸ਼ਨੀਵਾਰ ਦੇ ਸ਼ਨੀਵਾਰ ਜਗਾਓ। ਕੋਸ਼ਿਸ਼ ਕਰੋ ਇਸ ਉਪਾਅ ਦੇ ਨਾਲ ਨਾਲ ਇਹ ਵੀ ਤੁਸੀਂ ਜ਼ਰੂਰ ਕਰੋ, ਕਿਉਂਕਿ ਜੋ ਸ਼ਨੀ ਦੇਵ ਨੇ ਉਹਨਾਂ ਨੇ ਇਹ ਕਿਹਾ ਹੈ, ਇਹ ਵਚਨ ਕੀਤਾ ਹੈ ਕਿ ਜੋ ਵੀ ਮੇਰਾ ਭਗਤ ਹਨੂਮਾਨ ਜੀ ਦੀ ਪੂਜਾ ਕਰੇਗਾ ਤਾਂ ਮੈਂ ਕਦੇ ਵੀ ਉਹਨਾਂ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਕਦੇ ਵੀ ਦੁੱਖ ਤੇ ਕਸ਼ਟ ਨਹੀਂ ਆਉਣ ਦਿਆਂਗਾ ਤੇ ਕਦੇ ਵੀ ਉਸ ਇਨਸਾਨ ਦੇ, ਉਸ ਵਿਅਕਤੀ ਦੀ ਜ਼ਿੰਦਗੀ ਦੇ ਵਿੱਚ ਕੋਈ ਵੀ ਤੰਗੀ ਪਰੇਸ਼ਾਨੀ ਨਹੀਂ ਆਵੇਗੀ। ਇਸੇ ਤਰੀਕੇ ਦੇ ਨਾਲ ਤੁਸੀਂ ਕੋਸ਼ਿਸ਼ ਕਰੋ ਕਿ ਜਦੋਂ ਵੀ ਤੁਸੀਂ ਸ਼ਨੀ ਦੇਵ ਦੀ ਪਾਠ ਪੂਜਾ ਜਾਂ ਕਰਦੇ ਹੋ ਤਾਂ ਉਹਨਾਂ ਦੇ ਨਾਲ ਜੁੜੇ ਹੋਏ ਜਿਹੜੇ ਉਪਾਅ ਨੇ ਨਾ, ਉਹਨਾਂ ਨੂੰ ਵੀ ਤੁਸੀਂ ਜ਼ਰੂਰ ਕਰਿਆ ਕਰੋ। ਇਸ ਦੇ ਨਾਲ ਨਾਲ ਤੁਸੀਂ ਹਨੂਮਾਨ ਜੀ ਦਾ ਪੂਜਨ ਵੀ ਜ਼ਰੂਰ ਕਰਿਆ ਕਰੋ ਤੇ ਇੱਕ ਵਾਰ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰਕੇ ਦੇਖਿਓ, ਵਿਸ਼ਵਾਸ ਦੇ ਨਾਲ ਕਰਿਓ। ਜੇਕਰ ਵਿਸ਼ਵਾਸ ਹੈ ਤਾਂ ਸਭ ਕੁਝ ਹੈ, ਜੇਕਰ ਵਿਸ਼ਵਾਸ ਨਹੀਂ ਤਾਂ ਕੁਝ ਵੀ ਨਹੀਂ। ਇਸ ਕਰਕੇ ਵਿਸ਼ਵਾਸ ਦੇ ਨਾਲ ਕਰੋ, ਤੁਹਾਨੂੰ ਇਸ ਦਾ ਫਲ ਜ਼ਰੂਰ ਮਿਲੇਗਾ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਹੈ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਜਾਣਕਾਰੀ, ਨਵੇਂ ਉਪਾਅ ਤੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।